ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਸਾਗ, ਜਿਹਦੇ ਵਿੱਚ ਆਪਾਂ ਪਾਲਕ ਲਈ ਹੈ, ਮੇਥੀ ਲਈ ਹੈ ਤੇ ਸਾਗ ਲਿਆ ਆ। ਹੁਣ ਇਹਨਾਂ ਨੂੰ ਆਪਾਂ ਚੁੱਕ ਕੇ ਚੰਗੀ ਤਰ੍ਹਾਂ ਧੋ ਲਿਆ ਤੇ ਕੱਟ ਲਿਆ ਆ। ਤੇ ਹੁਣ ਆਪਾਂ ਗੈਸ ਤੇ ਕੁੱਕਰ ਰੱਖ ਦਿੱਤਾ ਹੈ, ਵਿੱਚ ਪਾਣੀ ਪਾ ਕੇ ਵਿੱਚ ਸਾਗ ਕੱਟ ਕੇ ਪਾ ਦਿੱਤਾ ਆ। ਤੇ ਇੱਧਰ ਆਪਣਾ ਸਾਗ ਬਣ ਗਿਆ ਆ। ਤੇ ਹੁਣ ਆਪਾਂ ਸਾਗ ਨੂੰ ਚੈੱਕ ਕਰਾਂਗੇ। ਸੇਗਾ ਸਾਗ ਆਪਣਾ ਬਣ ਗਿਆ ਹੈ। ਤੇ ਹੁਣ ਆਪਾਂ ਸਾਗ ਨੂੰ ਘੋਟਾਂਗੇ ਚੰਗੀ ਤਰ੍ਹਾਂ। ਵਿੱਚ ਮੱਕੀ ਦਾ ਆਟਾ ਪਾਇਆ। ਮੱਕੀ ਦਾ ਆਟਾ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਟਾਂਗੇ। ਹੁਣ ਦੇਖੋ, ਘੁੱਟ ਗਿਆ ਆ। ਦੇਖੋ ਕਿੰਨਾ ਵਧੀਆ ਸਾਗ ਬਣਿਆ ਆ।